ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਓ ਜੀ, ਹੂਟਰ ਕਰੀਏ ਬੰਦ ਆਪਾਂ ਤੇ ਚੱਲੀਏ ਬਾਹਰ। ਓ ਵਾਹਿਗੁਰੂ। ਲਓ ਜੀ, ਆ ਗਏ ਬਾਹਰ ਅਸੀਂ ਤਾਂ।
ਹੂਟਰ ਬੰਦ ਕਰਿਆ ਆ।
ਹਾਂ, ਬੱਚਾ ਉਡਾਉਣਾ ਅੱਜ ਅਸੀਂ ਨਵਾਂ, ਪਹਿਲਾਂ ਪੁਰਾਣੇ ਬੱਚੇ ਉਡਾ ਦਈਏ।
ਚਾਬੀ ਦੀ ਬਾਈ ਜੀ, ਆ ਪਹਿਲਾਂ ਚਾਬੀ ਤਾਂ ਦੇ ਦਿਓ।
ਲੈ ਪੁੱਤਰੀ, ਖੋਲ ਕੁੰਡਾ।
ਸਮਰ ਗੁੱਡਾ ਖੋਲਣਾ।
ਸਮਰ ਹੁਣੇ ਆਇਆ। ਅਸੀਂ ਵੀ ਅੱਜ ਮੰਡੀ ਗਏ ਸੀ। ਨੋਨੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਅਸੀਂ ਲੈ ਕੇ ਆਏ ਆ L C D Samsung ਦੀ।
L C D.
ਲਿਆਓ ਜੀ, ਲਓ ਜੀ, ਦੇਖੀਏ ਵੀਰੇ ਇਹਨਾਂ ਨੂੰ ਕਿੰਨੇ ਕੁ ਖਾਲੀ ਖੁੱਲੀ ਨੇ, ਕਿਵੇਂ ਨੇ। ਖਾਲੀ ਤਾਂ ਹੋਣਗੇ, ਅਸੀਂ ਸਵੇਰੇ ਉਡਾਉਣੇ ਦੀ, ਅਸੀਂ ਮੰਡੀ ਨੂੰ ਚਲੇ ਗਏ ਬਾਈ ਐਲ ਸੀ ਡੀ ਲੈਣ।
ਹਾਂ ਹਾਂ ਜੀ।
ਆ ਬੈਠੇ ਨੇ ਜੀ ਦੋ। ਤੀਜਾ ਕਿੱਥੇ ਬੈਠਾ? ਉਹ ਬੈਠਾ ਥੱਲੇ। ਲਿਆ ਫੜ ਲਵਾਂ ਵੀਰੇ। ਚਲਾ ਲਈ। ਵਾਹਿਗੁਰੂ। ਚੜ ਲਓ ਜੀ, ਚੜ ਗਏ ਤਿੰਨੇ ਵੀਰੇ। ਫਿਰ ਨਾ ਕੱਲੇ ਕੱਲੇ ਉਹ ਚੜਦੇ ਨਹੀਂਗੇ, ਉੱਕਣ ਨਹੀਂ ਆਪਾਂ ਮੁੰਡੇ ਤੋਂ ਮਰਾ ਦੇਣਾ ਤੀ ਉੱਲਾ। ਲਿਆ ਦੇਖੀਏ ਦੂਆ ਵੀ। ਉਹ ਬੰਨਦੀ ਏ ਵੀਰੇ ਦੋਏ ਪਾਣੀ ਦੇ ਕੇ ਉੱਤੇ। ਲਿਆ ਸਮਰ। ਆ ਤੇ ਬੱਚੇ ਇੱਧਰ। ਯਾਰ ਆਹ ਬੱਚਾ ਤਾਂ ਕਹਿਰੇ ਕਰਤਾ। ਮੈਂ ਆਪਣੀ ਜ਼ਿੰਦਗੀ 'ਚ ਬਾਈ ਇੰਨਾ ਚਿਰ ਹੋ ਗਿਆ ਕਬੂਤਰ ਦੇਖਦੇ ਨੂੰ, ਪਹਿਲਾਂ ਵੀ ਦੋ ਤਿੰਨ ਵਾਰ ਰੱਖੇ ਨੇ, ਪਰ ਇਹ ਡਬਲ ਨੌਂਦਰਾਂ ਵਾਲਾ ਬੱਚਾ ਕਦੇ ਨਹੀਂ ਦੇਖਿਆ ਵੀ ਨੌ ਦੋ ਹੋਣ ਉਹਦੇ। ਮਾਲਕ ਰੱਖੇ ਸੁੱਖ। ਇਹਨੂੰ ਆਪਾਂ ਰੱਖ ਲੈਣਾ ਗਜਾ ਕੇ, ਇਹ ਛੱਡਦੇ ਨਹੀਂਗੇ। ਇਹਨੂੰ ਉਡਾਵਾਂਗੇ ਅੱਜ, ਆ ਜਿਹੜਾ ਬੈਠਾ ਉਰੇ।
ਅਸੀਂ ਬਣਾਵਾਂਗੇ ਇਹਦੀ ਵੀ ਡਾਊਨ ਦੀ ਵੀਡੀਓ।
ਹਾਂ, ਲਿਆਓ ਛੱਡ ਦਿੰਦੇ। ਨਹੀਂ, ਇੱਧਰ ਸਮਰ ਸਾਡਾ ਅੰਦਰ ਵੜਿਆ ਬਾਈ, ਕੱਲ ਵਾਲੇ ਕਬੂਤਰਾਂ ਨੂੰ ਬਦਾਮ ਪਾਉਣ ਨੂੰ ਫੜਦਾ। ਲਿਆ ਮੈਂ ਫੜਾ ਪੁੱਤ, ਆ ਜਾ, ਜੇ ਨਹੀਂ ਫੜ ਹੁੰਦੇ। ਆ ਜਾ, ਲੈ ਆ, ਕੱਲਾ ਹੀ ਆ। ਦਿਖਾਈ ਇੱਧਰ ਨੂੰ। ਲਓ ਜੀ,
ਪਤਾ ਹੀ ਸੀ ਮੈਨੂੰ ਆਹ ਬਣਾਉਣਾ।
ਲਓ ਜੀ, ਇੱਧਰ ਚੋਬਰ ਛਿੱਲਣ ਲੱਗ ਗਏ ਬਦਾਮ ਇਹਨਾਂ ਨੂੰ। ਕਿੰਨੇ ਕਿੰਨੇ ਛਿੱਲਦੇ ਹੋ? ਦਸ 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 ਪਾ ਕੇ ਨਾਲ ਕਣਕ ਪਾ ਦਿਓ। ਹਾਂ, ਆ ਲਓ ਜੀ, ਉੱਪਰ ਬੈਠਾ, ਇਹਨੂੰ ਪਾ ਦਿਓ ਪਹਿਲਾਂ, ਜਿਹਨੂੰ ਮਰਜ਼ੀ ਪਾ ਦਿਓ ਤਿੰਨਾਂ ਚੋਂ। ਲਓ ਜੀ ਵੀਰੇ, ਇਹਨੂੰ ਨਵੇਂ ਬੱਚੇ ਨੂੰ ਛੱਡੀਏ। ਕਿੰਨਾ ਰਿੰਗ ਨੰਬਰ ਹੈ ਇਹਦਾ? ਇੱਕ ਚਾਰ ਚਾਰ ਇੱਕ ਇੱਕ ਚਾਰ।
ਇੱਕ ਸੌ ਚੌਦਾਂ
ਸਮਰੀ ਭਾਈ, ਬਿਠਾ ਦਈਏ? ਕੀ ਕਹਿੰਦੇ ਹੋ?
ਠਾ ਦੇ।
ਬਿਠਾ ਦਈਏ। ਲਿਆਓ ਜੀ, ਖੁੱਲਾ ਬਿਠਾਉਂਦੇ ਆ, ਦੇਖਦੇ।
ਛੁੜੀਏ ਜਾਏ।
ਵਾਹਿਗੁਰੂ ਸਤਨਾਮ, ਮਾਲਕਾ ਸਭ ਦਾ ਭਲਾ ਕਰੀ। ਲਓ,
ਬੈਠਾ ਰਹਿਣ ਦੇ ਕੋਈ।
ਇਹਨੂੰ ਚੱਕ ਦਵਾਂ ਮੈਂ ਉੱਪਰ ਵੀਰੇ।
ਛੇੜੀ ਨਾ ਜੇ।
ਲਿਆਓ ਵੀਰੇ, ਇਹਨੂੰ ਛੇੜ ਦਈਏ।
ਨਾ ਰਹਿਣ ਦੇ ਜੇ।
ਉਤਲੀ ਤੇ ਬਹਿ ਜੂ।
ਉਹ ਕੋਈ ਨਾ ਯਾਰ, ਫਿਰ ਤੜਾਵਾਂਗੇ ਉਹਨੇ ਨਾ ਨਹੀਂ ਬੈਠਾ ਰਹਿਣ ਦੇ।
ਹੈਂ, ਲੈ ਵਧੀਆ ਉੱਪਰ ਚਲੇ ਜੂ,
ਉਹ ਭਰਾਵਾ, ਤੂੰ ਉੱਡਣਾ ਉਹ ਨਹੀਂ ਉੱਡਣਾ।
ਉੱਡ ਜਾਣਾ ਨੇ ਆਪੇ। ਲਓ ਜੀ, ਉਡਾਉਣ ਨਹੀਂ ਦਿੰਦਾ ਬੰਦਾ, ਕਹਿੰਦਾ ਅਸੀਂ ਉਡਾਉਣਾ। ਪੰਗਾ ਤੈਨੂੰ ਪਤਾ ਕੀ ਆ, ਇਹ ਕਹਿੰਦੇ ਨੇ ਵੀ ਇਹ ਚਲੇ ਜਵੇ, ਬਾਅਦ ਚ ਅਸੀਂ ਕਰੀਏ ਤਜਰਬੇ ਤੇ ਦੇ, ਹਨਾ।
ਭਰਾ ਉਤਲੀ ਤੂੰ ਫਿਰ ਸਾਤੂ ਨਾ ਸ਼ੇਰੀ ਹਿੱਲੇ ਕਿਸੇ।
ਲਓ ਜੀ, ਇਹਨੇ ਖਾ ਲਏ ਬਦਾਮ, ਇਹਨੂੰ ਕਣਕ ਰੱਖ ਦਈਏ। ਕਣਕ ਹੁਣੇ ਚੱਕ ਦਿਓ ਪੁੱਤ। ਹਾਂ,
ਬਸ ਕਰਨ ਲੱਗਾਂਗੇ, ਹੁਣ ਚੱਕ ਦਾਂਗੇ।
ਜ਼ਿਆਦਾ ਨੇ ਖਾ ਕੇ ਹਟ ਗਿਆ ਬਾ, ਇੱਕ ਵਾਰ ਫਿਰ ਚੱਕ ਦਿਓ। ਚਲੋ ਪੁੱਤ ਆ ਜਾ, ਖਾ ਲਾ।
ਆਇਆ।
ਲੈ ਪੁੱਤ, ਲੈ ਵੀ ਲੈ, ਖਾ ਲਾ ਯਾਰ, ਐਂ ਕਾਹਤੇ ਕਰਦਾ? ਲੈ ਆ ਗਏ, ਤਿੰਨੋਂ ਆ ਗਏ।
ਬਣਾ ਲੋ ਬਾਈ ਜੀ, ਆ ਜਾਂ ਲੋ ਬਾਈ ਜੀ, ਆ ਜਾਂਦੇ ਤਿੰਨੋਂ ਬੱਚੇ, ਕਾਲ ਵਾਲਾ, ਡੰਡੇ ਵਾਲਾ, ਝੱਲਰ ਵਾਲਾ। ਝੱਲਰ ਵਾਲਾ ਸਰਕੀ ਆ ਗਿਆ।
ਇਹ ਖੋਲ੍ਹਨੀਆਂ ਦੀ ਆਪਾਂ, ਫਿਰਦੀਆਂ ਨੇ, ਚੂਚੇ ਫਿਰਦੇ ਨੇ ਤੇ ਜਾਨਵਰ ਆਪਣੇ ਤਿੰਨ ਵਜੇ ਉੱਡਦੇ ਨੇ। ਅੱਜ ਲੇਟ ਛੱਡੇ ਦੀ ਵੀਰੇ, ਬਾਰਾਂ ਕੁ ਵਜੇ ਛੱਡੇ ਨੇ।
ਹਾਂ
ਬਾਰਾਂ ਵਜੇ ਆਇਆ ਨਾ ਸਮਰ ਤੂੰ?
ਹਾਂ,
ਆ ਫਿਰਦੇ ਨੇ। ਅਸੀਂ ਵੀਰੇ ਅੱਜ ਐਲ ਸੀ ਡੀ ਲੈਣ ਗਏ ਸੀਗੇ, ਨਵੀਂ ਲੈ ਕੇ ਆਏ ਆ, ਉਹਦੇ ਕਰਕੇ ਲੇਟ ਹੋ ਗਏ।
ਟਾਈਮ ਦਾ ਤਿੰਨ ਵੱਜ ਗਏ।
ਨਹੀਂ ਛੱਡਦੇ ਨੇ, ਤਿੰਨ ਵੱਜ ਗਏ, ਬਾਰਾਂ ਵਜੇ, ਤਿੰਨ ਘੰਟੇ ਹੋ ਗਏ। ਫਿਰਦੇ ਨੇ ਵਧੀਆ ਤਿੰਨੇ। ਇਹਨੂੰ ਖੋਲਤਾ ਤੇ ਉੱਧਰ ਛਤਰੀ ਲੱਗੀ ਹੋਈ ਆ, ਬੱਚੇ ਵਾਲੇ ਫਿਰਦੇ ਨੇ ਤਿੰਨੇ।
ਅੜ ਗਈ ਗਰਾਰੀ।
ਟਾਈਮ ਹੋ ਗਿਆ ਚਾਰ ਦਾ, ਅੱਜ ਉੱਪਰ ਲਾਉਣਗੇ ਅੱਜ। ਤੇ ਮੈਂ ਤਾਂ ਥੱਲਿਓਂ ਵੀਰੇ ਸਰੋਂ ਲੈ ਕੇ ਆਇਆ। ਆਹ ਦੇ ਕੈਨੀ ਲਿਆਂਦੀ ਇੱਕ, ਇੱਕ ਕੈਨੀ ਥੱਲੇ ਭਰੀ ਪਈ ਆ। ਇਹ ਆਪਾਂ ਘਰ ਦੀ ਸਰੋਂ ਬੀਜੀ ਤੀ ਵੀਰੇ, ਆਹ ਦੇ ਘਰ ਦੀ ਆ ਇਹ, ਊਂ ਨਹੀਂ ਲਈ ਹੋਈ ਬਾਈ ਕਿਤੋਂ, ਮੁੱਲ ਵਾਲੀ ਨਹੀਂ ਗੀ। ਬਾਕੀ ਦੇਖਦੇ ਮਾਲਕ ਰੱਖੇ ਤੰਦਰੁਸਤੀ, ਸੇਵਾ ਤਾਂ ਬਾਈ ਬਥੇਰੀ ਕਰਤੀ, ਗਾਂ ਜੇ ਧਾਰ ਕਰਮਾਂ ਦੀ ਹੈ ਕਿ ਨਹੀਂ। ਲਓ ਜੀ ਪਾਈਏ ਬਾਈ ਕਬੂਤਰਾਂ ਨੂੰ। ਇਹ ਆ ਗਏ ਥੱਲੇ ਵਜੇ ਆ ਫਿਰਦੇ ਨੇ ਵੀਰੇ, ਇੱਕ ਆ ਫਿਰਦਾ,
ਆਇਆ ਆਇਆ ਆਇਆ, ਦੋ ਆ ਬੱਚੀ ਆ ਗਏ।
ਇਹ ਦੋ ਇੱਧਰ ਨੇ।
ਆਇਆ ਆਇਆ ਆਇਆ
ਕਾਂ ਤਾਲਾ ਬਹੁਤ ਸੋਹਣਾ ਉੱਡਦਾ, ਤਿੰਨੇ ਚਾਰੇ ਅੱਜ ਤਾਂ ਵਧੀਆ ਫਿਰ ਗਏ।
ਆਇਆ।
ਹੁਣ ਦਿਖਾਉਣਾ ਦੂਜੇ ਆ ਫਿਰਦੇ ਨੇ ਵੀਰੇ ਤਿੰਨੇ।
ਡੈਡੀ, ਡੈਡੀ, ਗੱਲ ਸੁਣ, ਇੱਕ ਮਿੰਟ, ਵੀਡੀਓ ਬੰਦ ਕਰ, ਗੱਲ ਸੁਣ।
ਲਾ ਕੇ ਬਿਠਾਉਣੇ ਯਾਰ, ਬਿਠਾ ਦੀ ਇਹਨਾਂ ਨੂੰ ਫਿਰ।
ਉਹ ਲੜੀ ਲਾ ਦੇ ਯਾਰ। ਆਇਆ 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 ਆਇਆ, ਬੱਤਾ ਬੱਚੇ ਵੀ ਦਿਖਾ। ਆਇਆ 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 ਆਇਆ, ਲੜੀ ਲਾ ਦੇ ਬੱਲੇ ਤੂੰ। ਆਇਆ, ਐ ਨਹੀਂ ਆਉਣਾ ਉਹਨੇ ਲੜੀ ਛੱਡ।
ਉਹ ਵੀਰੇ ਕਰਤੀ ਸਰੋਂ ਚਾਲੂ, ਆਪਾਂ ਰੱਖੀਏ ਇਹਨਾਂ ਨੂੰ ਆਦੇ।
ਆਇਆ ਆਇਆ ਬੱਤਾ, ਆਇਆ ਬੱਤੇ ਪਕੜੀ ਚੱਲ।
ਤੇ ਵਾਹਿਗੁਰੂ ਮਾਲਕਾ ਸੁੱਖ ਰੱਖੀ ਸਾਰਿਆਂ ਤੇ।
ਆਇਆ
ਲਓ ਵੀ ਚੋਬਰੋ ਚੱਕੋ ਅੱਜ ਸਰੋਂ, ਖਾਓ ਖੁਸ਼ ਹੋ ਕੇ। ਜਿਹੜੇ ਤਾਂ ਪਹਿਲਾਂ ਖਾਂਦੇ ਸੀ ਉਹਨਾਂ ਨੂੰ ਤਾਂ ਪਤਾ, ਨਵਿਆਂ ਨੂੰ ਨਹੀਂ ਹਲੇ ਪਤਾ। ਲੈ ਵੀ ਆਜੋ ਆਜੋ, ਲੜੋ ਨਾ,
ਆ ਕੇ ਕਰ ਕੀ
ਆਜੋ ਆਜੋ।
ਤੇ ਲਾ ਦੇ।
ਲੈ ਵੀ ਲੈ,
ਆਇਆ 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 ਬੱਤਾ,
ਲਓ ਜੀ ਲਾਉਨੇ ਆ ਬਚੇ ਆ ਆ ਗਏ ਵੀਰੇ ਤਿੰਨੇ। ਆ ਮੁੰਡਾ ਇੱਧਰ ਲੱਗਿਆ ਭੜਕਾਉਣ,
ਆਇਆ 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 ਬੱਤਾ,
ਉਧਰ ਉਹ ਆ ਜਾ ਪੁੱਤ, ਆ ਜਾ ਪੁੱਤ, ਚੱਲਦਾ ਸਾਰੀ ਦਿਹਾੜੀ ਉਹ। ਆ ਗਏ ਵੀਰੇ। ਵਾਹਿਗੁਰੂ ਮਾਲਕਾ ਸਤਨਾਮ ਤੰਦਰੁਸਤੀ ਬਖਸ਼ੀ ਦਾਤਿਆ ਸਾਰਿਆਂ ਨੂੰ। ਲੈ ਵੀਰੇ ਭੜਕਾ ਲਵਾਂ ਮੈਂ, ਬਿਠਾ ਲਵਾਂ ਇਹਨੂੰ। ਲਿਆਓ ਵੀਰੇ ਇਹਨਾਂ ਨੂੰ ਵੀ ਰੱਖੀਏ, ਸਰੋਂ ਪਾਤੀ, ਕਣਕ ਪਾਤੀ, ਥੋੜੀ ਪਾਈ ਅੱਜ ਵੀਰੇ। ਫਿਰ ਪਹਿਲੇ ਦਿਨ ਨਾ ਜਦ ਆਪਾਂ ਦਾਣਾ ਵੱਧ ਨਾ ਪਾਵੇ, ਜਿੰਨਾ ਕੁ ਆਪਾਂ ਨੂੰ ਪਤਾ, ਸਾਨੂੰ ਬਾਹਲਾ ਤਾਂ ਪਤਾ ਨਹੀਂ, ਐਵੇਂ ਕਹੀਏ ਵੀ ਅਸੀਂ ਬਹੁਤ ਤਕੜੇ ਪਲੇਅਰ ਆ।
ਜਿੰਨਾ ਕੁ ਪਤਾ ਉਹਨਾਂ ਕੁ ਆਪਾਂ ਦੱਸ ਦਿੰਦੇ ਹਾਂ। ਬਾਕੀ ਬਈ ਆ ਵੀ ਆਪਣੇ ਭਰਾ ਬਹੁਤ ਮਦਦ ਕਰਦੇ ਨੇ ਜਿਨ੍ਹਾਂ ਨੂੰ ਆਪਾਂ ਪੁੱਛਦੇ ਹਾਂ। ਲਓ ਜੀ ਲਓ, ਸਰੋਂ ਧੋਣ ਵਾਲੀ ਦੀ ਬਾਈ ਨਹੀਂ, ਪੰਜ ਸੱਤ ਦਿਨ ਪਹਿਲਾਂ ਸ਼ੁਰੂ ਕਰਨੀ ਦੀ। ਚੱਲ ਕੋਈ ਨਹੀਂ, ਚੱਕਦੇ ਨੇ ਕਬੂਤਰ ਵਿੱਚ ਪੂਰੇ। ਲੈ ਖਾਲੀ ਹੋ ਗਿਆ ਖੁੱਡਾ। ਲਓ ਜੀ ਬਾਈ, ਅਰੇ ਉੱਧਰ ਬਹਿ ਗਏ ਸਮਰ ਆਪਣੇ ਕਿ ਨਹੀਂ? ਮੁੜ ਗਏ? ਉਹਦਾ ਤੁਹਾਡੀ ਰੇਲ ਬਣਾਉਣਗੇ ਅੱਜ। ਲਓ ਜੀ, ਇੱਧਰ ਵੱਡਿਆਂ ਵਾਲੇ ਜੋੜਿਆਂ ਨੂੰ ਵੀ ਪਾਤੇ ਸੀਗੇ। ਆ ਬੈੜੀ ਦੇ ਨੇ ਦੋ ਬੱਚੇ ਉਰੇ ਨੇ ਬੈੜੀ ਦੇ, ਦੋ ਬੱਚੇ ਉੱਥੇ ਥੱਲੇ ਨੇ। ਇਹ ਜਿਹੜੇ ਉੱਡਣੇ ਵਾਲੇ ਨੇ, ਦੋ ਆ ਨੇ ਉੱਡਣੇ ਵਾਲੇ ਵੀਰੇ ਉਰੇ, ਦੋ ਆ ਨੇ ਉੱਡਣੇ ਵਾਲੇ, ਆ ਤਾਂ ਨਸਲ ਵਾਲੇ ਨੇ। ਦੋ ਹੋ ਬੈਠੇ ਨੇ ਪਰੇ ਸਿਰੇ ਤੇ, ਡੱਬਾ ਕੱਢਿਆ ਮੈਨੂੰ ਲੱਗਦਾ ਇੱਕ, ਤੇ ਇੱਕ ਉਹਦੇ ਥੱਲੇ ਆ। ਛੇ ਸੱਤ ਬੱਚੇ ਉੱਡਣੇ ਵਾਲੇ ਨੇ। ਇੱਕ ਆ ਦੋ ਇਹਨੇ ਕੱਢਣੇ ਨੇ, ਇਹ ਵੀ ਉੱਡਣੇ ਵਾਲੇ ਨੇ, ਦੋ ਉਹ ਕੱਢੂਗਾ, ਉਹ ਵੀ ਆਪਾਂ ਉਡਾਉਣੇ ਨੇ। ਆ ਚਾਰ ਤਿੰਨ ਬੱਚੇ ਰੱਖਣੇ ਨੇ, ਇੱਕ ਇਹ, ਇੱਕ ਦੋ ਆਹ, ਇੱਕ ਉਹ ਪਰਲੇ ਖੁੰਝੇ 'ਚ। ਇਹ ਪਿਓਰ ਲੱਗੇ ਹੋਏ ਨੇ। ਇਹ ਇਹਨਾਂ ਨੂੰ ਵੀ ਪਾਤੀ ਦੀ ਸਰੋਂ ਚੁਗਦੇ ਨੇ, ਚੋਗਾ ਚਾਗਾ ਦੇਣਗੇ, ਕਣਕ ਵੀ ਪਾ ਦੀ ਇਹਨਾਂ ਨੂੰ। ਪਰ ਲਾਉਂਦੇ ਨੇ, ਟਾਈਮ ਹੋ ਗਿਆ ਚਾਰ ਛੱਬੀ।
ਆਇਆ ਆਇਆ ਆਇਆ।
ਕੱਦੇ ਲਾਉਣ ਲੱਗੇ ਨੇ, ਮੱਥਾ ਮਾਰਦੇ ਨੇ, ਪਰ ਆਉਂਦੇ ਨਹੀਂ ਗੇ, ਆਉਂਦੇ ਨੇ ਮੁੜ ਜਾਂਦੇ ਨੇ।
ਠਾਉਣ ਲੱਗੇ ਹੋਣੇ ਆ।
ਉਹ ਕਿੱਧਰ ਆ ਗਏ?
ਇੱਧਰ ਆ ਗਏ।
ਦੇ ਇੱਧਰ ਦਿਖਾਉਂਦੇ ਤੁਹਾਨੂੰ। ਆ ਗਏ ਨੀਵੇਂ ਵੀਰੇ ਹੁਣ ਤਾਂ ਆ ਆਉਂਦੇ ਨੇ, ਤਿੰਨੇ ਆਉਂਦੇ ਨੇ, ਕਾਂਤ ਵਾਲਾ, ਝਾਲਰ ਵਾਲਾ ਤੇ ਫੱਟੀ ਵਾਲਾ।
ਭੜਕਾ ਭੜਕਾ ਹੁਣ ਤੇ ਤੇ ਆਇਆ ਆਇਆ ਤਿੰਨੋਂ ਆ ਗਏ।
ਤਿੰਨੇ ਬੱਚੇ ਹੀ ਛੱਡੇ ਹੋਏ ਤੀ ਅੱਜ ਵੀਰੇ। ਅੱਜ ਚੌਥਾ ਨਹੀਂ ਛੱਡਿਆ ਉਹਨੂੰ, ਚੌਥੇ ਨੂੰ ਕੱਲ੍ਹ ਉਡਾਵਾਂਗੇ।
ਆ ਗਿਆ। ਚੱਲ
ਪਾਣੀ ਰੱਖ ਦਵਾਂ ਯਾਰ, ਪਾਣੀ ਭਰਿਆ ਤੀ ਨਵਾਂ। ਲਓ ਜੀ ਵੀਰੇ, ਬਹਿ ਗਏ ਦੋ ਬੱਚੇ ਬਿਠਾ ਲਏ ਭੜਕਾ ਕੇ, ਇੱਕ ਰਹਿ ਗਿਆ ਕਾਲੀ ਫੱਟੀ ਵਾਲਾ ਸਾਰਿਆਂ ਨੂੰ ਬਾਅਦ ਚ।
ਹਾਂਜੀ, ਇੱਕ ਔਰ ਇੱਕ ਨੂੰ ਬਿਠਾਉਣ ਲੱਗਾ ਮੇਰਾ ਆੜੀ।
ਬੱਚਾ ਬਹੁਤ ਚੰਗਾ ਉੱਡਦਾ ਸੀ ਪਹਿਲਾਂ ਵੀ,
ਆਇਆ ਆਇਆ ਆਇਆ
ਉਹ ਵੀ ਸਹੀ ਆ, ਇਹ ਫਿੱਟ ਆ ਪੂਰਾ ਚੋਬਰ।
ਆਇਆ ਪੁੱਤ,
ਇਹ ਨਾ ਵੀਰੇ ਆਪਾਂ ਉਦਣ ਵੀ ਦੱਸਿਆ, ਗਾਹਾਂ ਤੀਜੇ ਥਾਂ ਤੇ ਹੋ ਗਿਆ ਕਾਣੇ ਵਾਲਿਆਂ ਦੇ।
ਬਿਠਾ ਇਹਨੂੰ। ਭੜਕਾ ਸਮਰ, ਆ ਗਿਆ ਆ ਗਿਆ।
ਤੇ ਆ ਦੇ ਉਰੇ ਸਾਫ਼ ਹੋ
ਆਇਆ ਆਇਆ। ਉਹ ਡੈਡੀ, ਉਹ ਵੀ ਆ ਗਿਆ, ਉਹ ਵੀ ਦਿਖਾ ਦਵਾ।
ਚਿੱਟੀਆਂ ਵਾਲਿਆਂ ਦਾ ਇਹ ਚੌਥੇ ਥਾਂ ਤੇ ਪੰਜਵੇਂ ਥਾਂ ਤੇ ਚਲੇ ਗਿਆ ਵੀਰੇ। ਆ ਆਉਂਦਾ ਜਿਹੜਾ ਰਹਿ ਗਿਆ ਤੀਜਾ ਵੀਰੇ, ਆ ਦੇ ਆਉਂਦਾ।
ਆਇਆ ਆਇਆ। ਆਇਆ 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 ਆਇਆ
ਤੇ ਦੂਜਾ ਉਹਦੇ ਵਿੱਚ ਪਾਤਾ ਇਹਨੇ ਮੁੰਡੇ ਨੇ, ਵੀ ਇਕੱਠੇ ਹੀ ਬਿਠਾ ਲਈ ਦੀ ਛਤਰੀ ਤੇ, ਉਹ ਬਹਿੰਦਾ ਬਹਿੰਦਾ ਤਿੜਕ ਗਿਆ ਬਸ।
ਆਇਆ ਆਇਆ ਪੁੱਤ।
ਚਾਰ ਸੈਂਤੀ, ਚਾਰ ਪੈਂਤੀ ਕਿਤੇ ਬਹਿ ਗਏ ਮੰਨ ਲਓ। ਆਹ ਤੀ ਦੋਏ ਵੀਰੇ, ਆ ਜਿਹੜੇ ਦੋਏ ਮੂਰੇ ਬੈਠੇ, ਇੱਕ ਚਿੱਟੀਆਂ ਦਾ, ਇੱਕ ਆ ਖੱਟੀਆਂ ਦਾ। ਉਹ ਰਹਿ ਗਿਆ ਚਿੱਟੀਆਂ ਦਾ ਇੱਕ, ਲਿਆ ਉਹਨੂੰ ਵੀ ਬਿਠਾ ਲਈਏ।
ਆ ਗਿਆ ਡੈਡੀ, ਫਟ ਗਿਆ।
ਆਇਆ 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 ਆਇਆ, ਆ ਗਿਆ ਜੀ, ਆ ਗਿਆ ਵੀਰੇ। ਲਾਲ ਮੈਂ ਯਾਰ ਲੋਟ ਨਹੀਂ ਵੀਡੀਓ ਬਣਦੀ ਜੀ। ਕਬੂਤਰ ਬਦਲਣ ਲੱਗਿਆ ਚੋਬਰ,
ਕਬੂਤਰੀ ਥੱਕ ਗਈ, ਇਹ ਨਹੀਂ ਮੈਂ।
ਬੱਚਾ ਦੁਬਾਰਾ ਚੜ ਗਿਆ, ਆ ਜਾਂਦਾ ਵੀਰੇ। ਇਹਨਾਂ ਨੂੰ ਮੈਂ ਪਾਣੀ ਪਿਲਾ ਦੇਵਾਂ ਜਾਨੂੰ ਥੋੜਾ ਘਣਾ। ਆਜੋ ਪੁੱਤ ਓਏ, ਥੋੜ ਖੜ ਜਾ ਖੜ ਜਾ ਖੜ ਜਾ। ਲੈ ਲੈ ਉਹ ਲੈ ਇੱਧਰ ਆ।
ਲੈ ਤੂੰ ਵੀ। ਚੱਲ ਬਸ, ਬਾਅਦ ਚ ਬੁਲਾਉਣਾ ਹੋਰ, ਖੜ ਜਾਓ।
ਆਇਆ।
ਵੱਡੇ ਜਾਨਵਰ ਤਾਂ ਆਪਾਂ ਛੱਡਤੇ ਇੱਧਰ ਖੁੱਡੇ 'ਚ, ਦਾਣਾ ਪਾਣੀ ਕੱਢਤਾ ਬਾਹਰ ਟਰੇਆਂ। ਦੋ ਮੈਂ ਪਹਿਲਾਂ ਹੀ ਛੱਡਤੇ। ਚਲੋ ਪੁੱਤ ਤੂੰ ਵੀ। ਤੇ ਰਹਿਣ ਦੋ ਇਹਨਾਂ ਨੂੰ। ਇਹ ਅੰਦਰ ਨੇ ਕੱਲੇ ਕੱਲੇ ਕਰਤੇ ਭਰਾ ਆਪਾਂ।
ਆਇਆ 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 ਆਇਆ
ਸਮਰ ਲੈ, ਇਹਨਾਂ ਨੂੰ ਥੋੜਾ ਜਿਹਾ ਪਾਣੀ ਦਿਖਾ ਦਈਏ ਪੁੱਤ।
ਆਇਆ ਆਇਆ।
ਬਦਾਮ ਪਾ ਦੀ ਫਿਰ ਨਾ ਇਹਨਾਂ ਨੂੰ ਦਸ ਪੰਦਰਾਂ ਮਿੰਟ ਹੋਰ ਬਾਅਦ ਪਾਣੀ ਰੱਖ ਕੇ, ਇੱਕ ਵਾਰ ਦਸ ਪੰਦਰਾਂ ਮਿੰਟ ਬਾਅਦ ਹੋਰ ਪਾਣੀ ਰੱਖ ਦੀ ਕੇਰਾਂ। ਉਰੇ ਆ ਜਾ ਉਰੇ।
ਫਿਰ ਬਦਾਮ ਪਾ ਦਾ।
ਚੱਲ ਫੇਰ ਦਿਖਾਉਣੇ ਤੈਨੂੰ ਪਾਣੀ, ਖੜ ਜਾ ਹੁਣ। ਚੱਲ ਅੰਦਰ
ਡੈਡੀ ਇਹਦਾ ਚੱਲ ਥੋੜਾ ਕਾਲੀ
ਆ ਜਾ ਓਏ ਤੂੰ ਵੀ।
ਅਸਰ ਹੀ ਕਰਾਈ ਜਾਂਦਾ।
ਆ ਜਾ, ਆ ਜਾ, ਆ ਜਾ ਪੁੱਤ, ਆ ਜਾ ਤੂੰ ਵੀ, ਆ ਜਾ, ਆ ਜਾ, ਲੈ ਪੀ ਲਾ, ਆ ਜਾ,
ਆਇਆ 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 ਬੱਤਾ। ਨਖਰੇ ਨਾ ਕਰ। ਆਇਆ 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 ਬੱਤਾ।
ਆ ਜਾ, ਆ ਜਾ। ਚੱਲ ਬਾਕੀ ਫੇਰ ਇੱਕ ਵਾਰ ਰੱਖ ਕੇ ਫੇਰ ਉਸ ਤੋਂ ਬਾਅਦ ਚ ਜਦ ਦੇਖ ਲਿਓ ਵੀ ਬਿੱਠ ਮਾਰਤੀ, ਫੇਰ ਇਹਨੂੰ ਦਾਣੇ ਪਾ ਦਿਓ। ਹਾਂ ਹਾਂ, ਦਸ ਦਸ ਪਾ ਦਿਓ।
ਬਦਾਮ ਠੀਕ ਆ। ਅੱਕੋ ਡੈਡੀ ਲਾ।
ਹੈਗੇ ਦਸ ਦਸ।
ਹਾਂ,
ਤੇ ਮੈਂ ਜਾਣਾ ਹੁਣ, ਠੀਕ ਆ? ਸਾਂਭ ਲੇਂਗੇ ਉਹ?
ਸਮਰ ਸਾਹਮਣੇ ਦਾ
ਇਹਨੂੰ ਬੰਦ ਕਰ ਦੇਂਗੇ ਉਹ ਲੰਬੂ ਨੂੰ ਕੋਈ ਕਰਕੇ ਜਾਂਦਾ।
ਨਾ ਕਰ ਦੋ, ਇਹਨੂੰ ਕਰ ਦੇ।
ਇਹ ਨਹੀਂ ਬਹਿੰਦਾ ਅੱਜ ਚੋਬਰ ਛੇਤੀ ਇਹਨਾਂ ਤੋਂ। ਆ ਆ ਗਿਆ ਵੀਰੇ,
ਉਹਦੇ ਬਿਠਾ।
ਕਈ ਦਿਨ ਹੋ ਗਏ ਚੱਲਦਾ ਨਹੀਂ ਤੀ ਬੱਚਾ।
ਆਇਆ ਆਇਆ,
ਅਰਸ਼ ਕਹਿੰਦਾ ਲੰਡਰ ਆਏ ਆ, ਇਹ ਆ ਉਹ ਆ, ਸੌ ਗੱਲਾਂ ਸੁਣਾਵੇ ਮੈਨੂੰ। ਹੁਣ ਅੱਜ ਇਹਨੇ ਹੁਣ ਇਹਦਾ ਪੁੱਤ ਹੋ ਗਿਆ।
ਮੇਰਾ ਪੁੱਤ ਹੈ ਮੇਰਾ।
ਲੈ ਬਾਹਲਾ ਹਰਾਮੀ ਬੰਦਾ ਜੇ।
ਆ ਗਿਆ ਸਮਰ, ਆ ਗਿਆ ਮੇਰਾ ਪੁੱਤ ਆਉਂਦਾ।
ਆਹ ਮੁੰਡਾ ਲਾਉਣ ਲੱਗਿਆ ਆ ਬਈ ਲਾਲ ਕੇ। ਮੈਂ ਜਾਇ ਮਹਾਰਾ ਲੈ ਮੈਂ, ਠੀਕ ਆ ਜੀ।
ਛੇਤੀ ਆ ਜੀ।
ਬਰੋ ਬਹਿ ਗਿਆ ਜੀ, ਬਹੁਤ ਕੋਸ਼ਿਸ਼ ਕੀਤੀ ਚੋਬਰਾਂ ਨੇ। ਹਲੇ ਮੈਂ ਚੱਲਿਆ ਤੇ ਥੱਲੇ ਹਾਕ ਮਾਰ ਲਈ ਇਹਨੂੰ, ਪੰਜ ਪੰਜ ਤੇ ਬਹਿ ਗਿਆ ਜੀ। ਲਓ ਲਾਈਏ ਇਹਨੂੰ ਜੀ। ਆਹ ਚੋਬਰ ਬੈਠਿਆ ਹੁਣ, ਬਹੁਤ ਵਧੀਆ ਉੱਡਿਆ ਜੀ ਝੋਟਿਆ। ਨੌਨੀ ਬਾਈ ਤੈਨੂੰ ਲੰਡਰ ਦੱਸਦਾ ਸੀ ਲੰਡਰ, ਤੇ ਸਾਬਤ ਕਰਤਾ ਵੀ ਤੂੰ ਲੰਡਰ ਨੀਗਾ। ਆਹ ਦੇ ਬੈਠਾ ਲੰਡਰ। ਐ ਕਿਹਦਾ ਇਹ?
ਮੇਰਾ
ਮੇਰਾ ਮੂਰਾ ਕੋਈ ਨਹੀਂ, ਇਹ ਤਾਂ ਸਾਡਾ।
ਮੇਰਾ ਕਾਲੀ ਮੇਰਾ ਕਾਲੀ ਫੱਟੀ ਵਾਲਾ ਪੁੱਤ।
ਨਾ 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 ਨਾ, ਕਾਲੀ ਫੱਟੀ ਵਾਲਾ।
ਉਹ ਵੀ।